ਸ਼ਾਇਦ ਸਾਡੇ ਵਿੱਚੋਂ ਕਈਆਂ ਨੂੰ ਪਤਾ ਹੀ ਨਹੀਂ ਸੀ ਕਿ ਧਰਮੀ ਫੌਜੀ ਹੁੰਦੇ ਕਿਹੜੇ ਪਰਿਵਾਰ ਨੇ। ਤੁਸੀਂ ਸੋਚੋ, ਜਦ ਜ਼ਾਲਿਮ ਇੰਦਰਾ ਨੇ ਟੈਂਕਾਂ ਤੋਪਾਂ ਦੇ ਨਾਲ ਅਕਾਲ ਤਖਤ ਸਾਹਿਬ 'ਚ ਹਮਲੇ ਕੀਤੇ ਤੇ ਉਸ ਹਮਲੇ ਨੂੰ ਦੇਖਦੇ ਜਿਹੜੇ ਫੌਜੀ ਫੌਜ ਨੂੰ ਪਾ ਕੇ ਹਮਲੇ ਕਰਵਾਏ ਗਏ ਤੇ ਉਹ ਸਿੱਖ ਫੌਜੀਆਂ ਨੇ ਆਪ ਦੀ ਨੌਕਰੀਆਂ ਛੱਡਤੀਆਂ, ਦੇਸ਼ ਭਰ ਤੋਂ ਤੁਰ ਪਏ, ਅਕਾਲ ਤਖਤ ਸਾਹਿਬ ਵੱਲ ਚਾਲੇ ਪਾਤੇ ਕਿ ਇਹ ਨੌਕਰੀ ਨੂੰ ਲੱਤ ਮਾਰ ਕੇ ਕਿ ਅਸੀਂ ਧਰਮ ਦੇ ਨਾਲ ਖੜ੍ਹੇ ਹਾਂ। ਤੇ ਜ਼ਾਲਿਮ ਇੰਦਰਾ ਤੇ ਕਾਂਗਰਸ ਨੇ ਕਿਹਾ, ਇਹ ਜਿਹੜੇ ਸਿੱਖ ਫੌਜੀ ਜਿਨ੍ਹਾਂ ਨੇ ਬੈਰਕ ਛੱਡੀਆਂ ਨੇ, ਗੋਲੀਆਂ ਨਾਲ ਸਾਰਿਆਂ ਨੂੰ ਖਤਮ ਕਰ ਦਿਓ। ਬੁਰੀ ਤਰ੍ਹਾਂ ਉਹਨਾਂ ਦੇ ਉੱਤੇ ਤਸ਼ੱਦਦ ਕੀਤੀ। ਇਹ ਤਾਂ ਤੁਹਾਡੀ ਸਰਕਾਰ ਆਈ, ਐਸਜੀਪੀਸੀ ਨੇ ਤੇ Shiromani Akali Dal ਨੇ ਉਹਨਾਂ ਨੂੰ ਧਰਮੀ ਫੌਜੀ ਦਾ ਉਹਨਾਂ ਨੂੰ ਖਿਤਾਬ ਦਿੱਤਾ, ਵਕੀਲ ਕਰਕੇ ਉਹਨਾਂ ਦੇ ਕੇਸ ਲੜੇ ਤੇ ਉਹਨਾਂ ਨੂੰ ਜੇਲ੍ਹਾਂ ਤੋਂ ਬਾਹਰ ਕੱਢਿਆ। ਇਹ ਧਰਮੀ ਫੌਜੀ ਹੈ। ਤੇ ਕੀ ਇਹ ਧਰਮੀ ਫੌਜੀ ਜਿਨ੍ਹਾਂ ਨੇ ਧਰਮ ਖਾਤਰ ਆਪਣਾ ਸਾਰਾ ਕੁਝ ਕੁਰਬਾਨ ਕਰਤਾ, ਕੀ ਇਹ ਕੌਮ ਦੀ ਅਮਾਨਤ ਨਹੀਂ ਹੈਗੇ? ਅੱਜ ਇੱਕ ਧਰਮੀ ਫੌਜੀ ਪਰਿਵਾਰ ਨੂੰ ਟਿਕਟ ਦੇ ਨਾਲ ਨਵਾਜਿਆ ਹੈ ਤੇ ਕੀ ਸਾਰੇ ਕੌਮ ਦਾ ਫਰਜ਼ ਨਹੀਂ ਬਣਦਾ ਸੀ ਕਿ ਉਸ ਪਰਿਵਾਰ ਦੇ ਮਗਰ ਆਪਾਂ ਖੜੀਏ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ? ਲੇਕਿਨ ਨਹੀਂ, ਅਕਾਲੀ ਦਲ ਨੂੰ ਨੀਵੇਂ ਦਿਖਾਉਣ ਵਾਸਤੇ ਤਾਂ ਸਾਰੇ ਇਕੱਠੇ ਹੋ ਜਾਣਗੇ। ਅੱਜ ਬੀਬੀ ਜੀ, ਇੱਕ ਘਰ ਦਾ ਮੁਖੀ ਜੇ ਨੌਕਰੀ ਛੱਡਦਾ ਹੈ, ਆ ਬੀਬੀਆਂ ਭੈਣਾਂ ਬੈਠੀਆਂ ਨੇ, ਇਹਨਾਂ ਨੂੰ ਪਤਾ ਹੋਊਗਾ ਕਿ ਕਿੰਨਾ ਔਖਾ ਹੁੰਦਾ ਘਰ ਚਲਾਉਣਾ। ਤੇ ਨੌਕਰੀ ਨੂੰ ਲੱਤ ਮਾਰ ਕੇ ਕੌਮ ਦੀ ਖਾਤਰ ਜਦ ਇਹਨਾਂ ਦੇ ਪਤੀ ਘਰ ਆਏ ਤੇ ਬੀਬੀ ਜੀ ਨੇ ਪ੍ਰਿੰਸੀਪਲ ਦੀ ਨੌਕਰੀ ਕਰਕੇ ਬੱਚੇ ਛੱਡੇ, ਨੌਕਰੀ ਕੀਤੀ, ਪੰਜਾਬ ਦੀ ਨੌਜਵਾਨ ਪੀੜ੍ਹੀ ਨੂੰ ਅੱਗੇ ਵਧਾਉਣ ਵਾਸਤੇ ਪੜ੍ਹਾਇਆ ਤੇ ਘਰ ਵੀ ਸਾਂਭਿਆ, ਵੱਡੀਆਂ ਕੁਰਬਾਨੀਆਂ ਕੀਤੀ। ਤਾਂ ਅੱਜ ਬੀਬੀਆਂ ਨੂੰ ਕਿਹੜੀ ਤਕਲੀਫਾਂ ਹੁੰਦੀਆਂ ਨੇ, ਬੀਬੀ ਤੋਂ ਵੱਧ ਕੌਣ ਸਮਝ ਸਕਦਾ ਹੈ?